ਠੀਕ ਆ। ਮੈਂ ਸਾਡੇ ਨਾਲ ਗੱਲਾਂ ਕਰਦੇ ਰਹੇ, ਕੁੜੀ ਆਈ ਆ, ਕੁੜੀ ਨਾਲ ਗੱਲਾਂ ਕੀਤੀਆਂ, ਸਾਰਾ ਕੁਛ ਕੀਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਨਾਲ ਥੋੜ੍ਹੀ ਜਿਹੀ ਬਹਿਸ ਹੋਈ ਇਹ ਮੁੰਡੇ ਨਾਲ। ਮੁੰਡੇ ਨੇ ਚੱਕ ਕੇ ਉਸ ਦੇ ਇੰਜੈਕਸ਼ਨ ਲਾ ਤਾ, ਓਵਰਡੋਜ਼ ਇੰਜੈਕਸ਼ਨ ਲਾ ਤਾ। ਉਹ ਐਡੀ ਸ਼ੀਸ਼ੀ ਆ, ਸਾਨੂੰ ਮਿਲ ਗਈ ਆ, ਉਹ 3-4 ml ਦੀ ਸ਼ੀਸ਼ੀ ਆ।
ਉਹਨੇ ਜਦੋਂ ਦੇਖਿਆ ਵੀ ਇਹ ਅੱਖਾਂ ਮੀਚਦਾ, ਕਹਿੰਦਾ ਮੈਂ ਨੀਂਦ ਵਾਲਾ ਲਾਇਆ।
ਕਹਿੰਦਾ ਨੀਂਦ ਦਾ ਇੰਜੈਕਸ਼ਨ ਲਾ ਰਿਹਾ ਮੈਂ, ਕਹਿੰਦਾ ਇਹ ਸੌਂ ਗਿਆ ਹੁਣ।
ਨੀਂਦ ਵਾਲਾ ਲਾਇਆ।
ਅੱਧੇ ਮਿੰਟ ਬਾਅਦ ਸਾਨੂੰ ਇਹ ਫੋਨ ਕਰਦਾ ਵੀ ਡਾਕਟਰ ਗੁਰਿੰਦਰ ਨੂੰ ਬੁਲਾਓ।
ਇਹ ਸਾਨੂੰ ਨਹੀਂ ਦਿਖਿਆ ਜੀ, ਮੁੜ ਕੇ ਇਹ ਭੱਜ ਗਿਆ।
ਜੋ ਤੁਸੀਂ ਇੰਜੈਕਸ਼ਨ ਲਗਾਇਆ ਹੈ, ਕੀ ਉਹ ਡਾਕਟਰ
ਨਹੀਂ ਨਹੀਂ ਕਿਹਾ ਸੀ।
ਨੇ ਤੁਹਾਨੂੰ ਕਿਹਾ ਸੀ, ਰਿਕਮੈਂਡ ਕੀਤਾ ਸੀ ਜਾਂ ਤੁਸੀਂ ਆਪਣੇ ਆਪਣੇ ਆਪ ਹੀ ਲਗਾਇਆ ਸੀਗਾ?
ਉਹ ਇੰਜੈਕਸ਼ਨ SOS ਲਿਖੇ ਹੁੰਦੇ ਆ, ਬਕਾਇਦਾ ਟਰੀਟਮੈਂਟ ਚਾਰਟ 'ਤੇ ਔਡਰ ਹੁੰਦੇ ਆ ਸਰ।
ਨਹੀਂ, ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਇਹ ਲਵਾਉਣ ਨੂੰ?
ਲੋੜ ਪੈਣ 'ਤੇ, ਹਾਂਜੀ। ਗਲਤੀ ਹੋ ਗਈ ਮੈਂ।
ਨਹੀਂ, ਕੋਈ ਗਲਤੀ ਹੋਈ ਤੁਹਾਡੇ ਤੋਂ?
ਹਾਂਜੀ।
ਕੋਈ ਤੁਹਾਡੇ ਨਾਲ ਦੁਸ਼ਮਣੀ, ਪਰਸਨਲ ਦੁਸ਼ਮਣੀ ਤਾਂ ਨਹੀਂ ਸੀ ਕੋਈ ਵੀ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ।
ਕੀ ਤੁਹਾਡੇ ਨਾਲ ਕੋਈ ਗੱਲ ਹੋਈ ਸੀ ਉਹਨਾਂ ਦੀ?
ਨਹੀਂ, ਵੈਸੇ ਮੈਂ ਰੀਸਟ੍ਰੇਨ ਕਰਦਾ ਸੀਗਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਵੀ ਹੱਥ ਵਗੈਰਾ ਬੰਨ੍ਹਦੇ ਹਾਂ ਆਪਾਂ ਜਦੋਂ ਪੇਸ਼ੈਂਟ ਹਾਈਪਰ ਐਕਟੀਵਿਟੀ ਕਰਦਾ ਹੈ ਨਾ। ਅਤੇ ਉਹ 'ਚ ਕਹਿੰਦੇ ਸੀਗੇ, ਅੰਕਲ ਕਹਿੰਦੇ ਕੋਈ ਨਾ ਮੈਂ ਤੈਨੂੰ ਬਾਹਰੋਂ ਦੇਖ ਲੂੰਗਾ, ਤੂੰ ਹੱਥ ਬੰਨ੍ਹ ਲੈ ਜਿਹੜੇ ਬੰਨ੍ਹਣੇ ਆ। ਬਸ ਇਹ ਗੱਲ ਹੋਈ ਸੀ, ਹੋਰ ਕੋਈ ਨਹੀਂ।
ਇਹ ਸੁਣ ਕੇ ਕੀ ਤੁਹਾਨੂੰ ਗੁੱਸਾ?
ਨਹੀਂ, ਕੋਈ ਗੁੱਸਾ ਨਹੀਂ ਆਇਆ ਸਰ।
ਗੁੱਸਾ ਆਇਆ ਜਨਾਬ, ਸਾਨੂੰ ਬਾਹਰ ਕੱਢਿਆ ਇਹਨੇ।
ਦੇਖੋ, ਇਹਨਾਂ ਦੀ ਵੀਡੀਓ ਬਣੀ ਹੋਈ ਹੈ ਜੀ।
ਪਰਿਵਾਰ ਆਰੋਪ ਲਾ ਰਿਹਾ ਹੈ ਕਿ ਤੁਹਾਨੂੰ ਕੋਈ ਗੁੱਸਾ ਆਇਆ ਜਾਂ ਤੁਹਾਡੀ ਕੋਈ ਆਪਸ ਵਿੱਚ ਕੋਈ ਰੰਜਿਸ਼?
ਨਹੀਂ ਸਰ, ਮੇਰੀ ਇਹ ਕੋਈ ਇਹਨਾਂ ਨਾਲ ਕੋਈ ਗੁੱਸਾ ਗਿਲਾ ਨਹੀਂ ਸੀਗਾ ਹੈ ਨਾ। ਸਿਰਫ ਇਹ ਗੱਲ 'ਤੇ ਗੁੱਸਾ ਸੀਗਾ ਮੈਂ ਇਹਨਾਂ ਨਾਲ ਵੀ ਤੁਸੀਂ ICU ਦੇ ਵਿੱਚ ਇੱਕ ਟਾਈਮਿੰਗ ਹੁੰਦੀ ਆ ਮਿਲਣ ਦੀ ਪੇਸ਼ੈਂਟ ਨੂੰ, ਸਾਰਿਆਂ ਨੂੰ ਹੀ ਪਤਾ ਵਾ ਵੀ ਹਾਂ ਵੀ ਇੰਨੇ ਟਾਈਮ ਤੋਂ ਇੰਨੇ ਟਾਈਮ ਦੇ ਵਿੱਚ ਮਿਲ ਸਕਦੇ ਆ।
ਉਹ ਤੁਹਾਡੀ ਡਿਊਟੀ ਹੁੰਦੀ ਹੈ ਉਹ।
ਇਹ ਸਾਰੇ ਦਿਨ ਦੇ ਵਿੱਚ ਬਹੁਤ ਵਾਰੀ ਆ ਚੁੱਕੇ ਸੀ। ਮੈਂ ਇਹਨਾਂ ਨੂੰ ਇਹੀ ਗੱਲ ਵਾਰ-ਵਾਰ ਕਹਿ ਰਿਹਾ ਸੀਗਾ ਵੀ ਵੀਰੇ ਤੁਸੀਂ ਬਾਹਰ ਵੇਟ ਕਰ ਲਓ, ਵੀਰੇ ਬਾਹਰ ਵੇਟ ਕਰ ਲਓ, ਹੋਰ ਕੋਈ ਗੱਲ ਨਹੀਂ।
ਨਹੀਂ, ਜਿਹੜਾ ਤੁਸੀਂ ਇੱਕ ਮਿੰਟ ਯਾਰ, ਸਾਨੂੰ ਗੱਲ, ਜੋ ਤੁਸੀਂ ਇੰਜੈਕਸ਼ਨ ਲਗਾਇਆ ਹੈ, ਕੀ ਉਹ ਡਾਕਟਰ
ਨਹੀਂ, ਸਾਨੂੰ ਗੱਲ ਕਰਨ ਦਿਓ ਜੀ, ਸਾਨੂੰ ਗੱਲ ਕਰਨ।
ਨਹੀਂ ਨਹੀਂ ਕਿਹਾ ਸੀ।
ਨੇ ਤੁਹਾਨੂੰ ਕਿਹਾ ਸੀ, ਰਿਕਮੈਂਡ ਕੀਤਾ ਸੀ ਜਾਂ ਤੁਸੀਂ ਆਪਣੇ ਆਪਣੇ ਆਪ ਹੀ ਲਗਾਇਆ ਸੀਗਾ?
ਉਹ ਇੰਜੈਕਸ਼ਨ SOS ਲਿਖੇ ਹੁੰਦੇ ਆ, ਬਕਾਇਦਾ ਟਰੀਟਮੈਂਟ ਚਾਰਟ 'ਤੇ ਔਡਰ ਹੁੰਦੇ ਆ ਸਰ।
ਨਹੀਂ, ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਇਹ ਲਵਾਉਣ ਨੂੰ?
ਲੋੜ ਪੈਣ 'ਤੇ, ਹਾਂਜੀ।
ਤੁਸੀਂ ਮੰਨਦੇ ਹੋ ਤੁਹਾਡੇ ਕੋਲ ਗਲਤੀ ਹੋਈ ਹੈ?
ਕੀ ਨਾਮ ਆ ਤੁਹਾਡਾ?
ਹਾਂਜੀ, ਮੈਂ ਮੰਨਦਾ।
ਕੀ ਨਾਮ ਆ ਤੁਹਾਡਾ?
ਧਰਮਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁੜਿਆਂ ਤੋਂ।
ਕਿਸ ਡਾਕਟਰ ਦੇ ਅੰਡਰ ਨੇ ਪੇਸ਼ੈਂਟ?
ਡਾਕਟਰ ਵੈਸੇ ਡਾਕਟਰ ਹਰੀਸ਼ ਦੇ ਅੰਡਰ ਆ, ਵੈਸੇ ICU 'ਚ ਸ਼ਿਫਟ ਕਰਨ ਕਾਰਨ ਡਾਕਟਰ ਗੁਰਪ੍ਰਤਾਪ ਜਿਹੜੇ ਇੰਟੈਂਸਿਵ ਕੇਅਰ ਦੇ ਸਪੈਸ਼ਲਿਸਟ ਨੇ, ਉਹਨਾਂ ਦੇ ਅੰਡਰ।
ਕਹਿਣਾ ਇਹੀ ਚਾਹੁੰਦੇ ਹਾਂ ਜੀ, ਸਾਡਾ ਮਰੀਜ਼ ਬਿਲਕੁਲ ਠੀਕ ਸੀਗਾ। ਕੱਲ੍ਹ 5000 ਸਵੇਰੇ ਘਟੇ ਆ, 5000 ਸੈੱਲ ਰਹਿ ਗਏ ਸੀਗੇ। ਬਾਕੀ ਕਹਿੰਦੇ ਵੀ ਇੱਕ ਵਾਰ ਹੋਰ ਲਾ ਰਹੇ ਹਾਂ ਚਿੱਟੇ ਸੈੱਲ ਉਹ, ਅਤੇ ਅਸੀਂ ਹੋਰ ਲਿਆ ਕੇ ਦਿੱਤੇ। ਅਤੇ ਜਦ ਸਾਡਾ ਮਰੀਜ਼ ਇੱਥੇ ਅਸੀਂ ਦੇਖਿਆ, ਦੁਬਾਰਾ ਟੈਸਟ ਹੋਏ ਤਾਂ 17,000 ਸੈੱਲ ਕਰ ਗਿਆ।
ਤੇ ਬਿਲਕੁਲ ਸਹੀ ਆ ਬਿਲਕੁਲ। ਉਹ ਕਹਿੰਦਾ ਮੈਨੂੰ ਛੁੱਟੀ ਦਵਾ ਲਓ, ਮੈਂ ਠੀਕ ਆ। ਮੈਂ ਸਾਡੇ ਨਾਲ ਗੱਲਾਂ ਕਰਦੇ ਰਹੇ, ਕੁੜੀ ਆਈ ਆ, ਕੁੜੀ ਨਾਲ ਗੱਲਾਂ ਕੀਤੀਆਂ, ਸਾਰਾ ਕੁਛ ਕੀਤਾ। ਅਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਨਾਲ ਥੋੜ੍ਹੀ ਜਿਹੀ ਬਹਿਸ ਹੋਈ ਇਹ ਮੁੰਡੇ ਨਾਲ ਉਹਦੀ। ਉਹ ਕਹਿੰਦਾ ਮੈਂ ਤੈਨੂੰ ਦੇਖੂੰ ਬਾਹਰ ਜਾਂ ਕਿਵੇਂ ਕਿਹਾ। ਇਸ ਮੁੰਡੇ ਨੇ ਚੱਕ ਕੇ ਉਸ ਦੇ ਇੰਜੈਕਸ਼ਨ ਲਾਤਾ, ਓਵਰਡੋਜ਼ ਇੰਜੈਕਸ਼ਨ ਲਾਤਾ। ਉਹ ਐਡੀ ਸ਼ੀਸ਼ੀ ਆ, ਸਾਨੂੰ ਮਿਲ ਗਈ ਆ, ਉਹ 3-4 ml ਦੀ ਸ਼ੀਸ਼ੀ ਆ। ਗੁੱਸੇ 'ਚ ਆ ਕੇ ਵਿੱਚ ਉਹ ਇੰਜੈਕਸ਼ਨ ਲਾਇਆ ਉਹਨੇ।
ਮੈਂ ਤੁਸੀਂ ਕੀ ਕਹਿ ਰਹੇ ਹੋ, ਇਹ ਦ્વੈਸ਼ ਭਾਵਨਾ ਨਾਲ ਲਾਇਆ ਗਿਆ ਹੈ?
ਉਹ ਜਦੀ ਜੀ ਉਸ ਵਕਤ ਹੀ ਉਹਨੇ ਮੂੰਹ ਅੱਡ ਕੇ ਜਦੀ ਉਹਦੀ ਡੈਥ
ਇਹਨੇ ਜਦੋਂ ਟੀਕਾ ਲਾਇਆ ਸਰ, ਇੰਜੈਕਸ਼ਨ ਲਾਇਆ ਨਾ ਇਹਨੇ, ਜਦੋਂ ਇੰਜੈਕਸ਼ਨ
ਉਧਰ ਨਾ ਜਾਓ, ਉਧਰ ਆ ਜਾਓ, ਤਾਂ ਜੋ ਬੋਲਣਾ ਕੋਈ ਆ ਜਾਓ।
ਜਦੀ ਉਹਦੀ ਡੈਥ ਹੋ ਗਈ।
ਲਾਇਆ ਨਾ ਇਹਨੇ, ਲਾਉਂਦੇ ਸਾਰ ਜਦੋਂ ਬਾਹਰ ਕੱਢਿਆ, ਉੱਥੇ ਹੀ ਇੱਕ ਮੁੰਡਾ ਖੜਾ ਸੀ ਸਾਡੇ, ਉਹਨੇ ਜਦੋਂ ਦੇਖਿਆ ਵੀ ਇਹ ਅੱਖਾਂ ਮੀਚਦਾ, ਕਹਿੰਦਾ ਮੈਂ ਨੀਂਦ ਵਾਲਾ ਲਾਇਆ,
ਕਹਿੰਦਾ ਨੀਂਦ ਦਾ ਇੰਜੈਕਸ਼ਨ ਲਾ ਰਿਹਾ ਮੈਂ, ਕਹਿੰਦਾ ਇਹ ਸੌਂ ਗਿਆ ਹੁਣ।
ਨੀਂਦ ਵਾਲਾ ਲਾਇਆ।
ਅੱਧੇ ਮਿੰਟ ਬਾਅਦ ਸਾਨੂੰ ਇਹ ਫੋਨ ਕਰਦਾ ਵੀ ਡਾਕਟਰ ਗੁਰਿੰਦਰ ਨੂੰ ਬੁਲਾਓ।
ਇਹ ਸਾਨੂੰ ਨਹੀਂ ਦਿਖਿਆ ਜੀ, ਮੁੜ ਕੇ ਇਹ ਭੱਜ ਗਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਈ ਜੀ ਤੁਸੀਂ?
ਸਾਡਾ ਪਿੰਡ ਦੇਤਵਾਲਾ ਜੀ।
ਅਸੀਂ ਦੇਤਵਾਲ
ਤੇ ਪੇਸ਼ੈਂਟ ਦਾ ਕੀ ਨਾਮ ਕੀ ਹੈ?
ਪੇਸ਼ੈਂਟ ਦਾ ਨਾਮ ਹੈਗਾ ਕਰਨੈਲ ਸਿੰਘ ਜੀ, ਸਨ of Bant Singh.
ਕਰਨੈਲ ਸਿੰਘ।
ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਮੈਂ ਬਰਾਦਰ ਹਾਂ ਉਹਦਾ।
ਕਿੱਥੋਂ ਦੇ ਰਹਿਣ ਵਾਲੇ ਨੇ ਪੇਸ਼ੈਂਟ?
ਦੇਤਵਾਲ ਦੇ।
ਪੇਸ਼ੈਂਟ ਕਿਹੜੇ ਹਸਪੀਟਲ ਚੋਂ ਸੀ?
ਇਹ ਸੰਤ
ਨਰਸਿੰਗ ਹੋਮ।
ਕੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਹੈ?
ਸਾਡੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਵੀ ਸਾਡੇ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਮਰੀਜ਼ ਸਹੀ ਸੀਗਾ, ਕਿਉਂ ਡੈਥ ਹੋਈ, ਕਿਉਂ ਓਵਰਡੋਜ਼ ਟੀਕਾ ਲਾਇਆ ਉਹਨਾਂ ਨੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਟੀਕਾ ਲਾਇਆ ਉਹਨੂੰ ਗਲਤ ਟੀਕਾ ਲਾਉਣ ਦੇ ਬਾਵਜੂਦ ਹੀ ਉਹਦੀ ਡੈਥ ਹੋਈ ਹੈ ਜੀ।
ਜਿਹੜੀ ਉਹ ਸਾਹ
ਕੀ ਕੀ ਉਮਰ ਕੀ ਹੈ?
ਹਾਂਜੀ, ਉਹਦੀ ਬਸ ਆਹੀ 50-50 ਤੋਂ ਥੱਲੇ ਥੱਲੇ ਹੋਊਗੀ ਜੀ, ਬਸ ਇੰਨੀ।
ਕਿੰਨੀ ਉਮਰ ਸੀ ਪੇਸ਼ੈਂਟ ਦੀ?
47 ਕੁ ਸਾਲ ਦੀ ਉਮਰ ਹੈ ਜੀ।
ਤੁਸੀਂ ਇੱਥੇ ਆਏ ਹੋ, ਕਿਸੇ ਨਾ ਕਿਸੇ ਰੀਜ਼ਨ ਕਰਕੇ ਆਏ ਹੋਗੇ ਨਾ?
ਹਾਂ, ਉਹ ਤਾਂ ਇਹਨਾਂ ਨੂੰ
ਹਾਂਜੀ,
ਇਹ ਪੇਸ਼ੈਂਟ ਕੋਈ ਐਡਮਿਟ ਸੀਗਾ ਇਹਨਾਂ ਦਾ, ਉਹਦੀ ਕੋਈ ਟ੍ਰੀਟਮੈਂਟ ਦੇ ਵਿੱਚ ਕੋਈ ਡੈਥ ਹੋ ਗਈ ਹੈ ਜੀ।
ਠੀਕ ਹੈ ਜੀ।
ਸਰ, ਡੈਥ ਕਿਸ ਕਾਰਨ ਹੋਈ ਹੈ ਜੀ?
ਉਹ ਡਾਕਟਰ ਸਾਹਿਬ ਦੱਸਣਗੇ ਜੀ, ਡਾਕਟਰ ਸਾਹਿਬ ਬੈਠੇ ਅੰਦਰ।
ਨਹੀਂ, ਪਰਿਵਾਰ ਦਾ ਕੀ ਆਰੋਪ, ਕੀ ਪਰਿਵਾਰ ਨੇ ਕੀ ਤੁਹਾਨੂੰ ਕੀ ਕੰਪਲੇਂਟ ਕੀਤੀ ਹੈ?
ਪਰਿਵਾਰ ਕਹਿ ਰਹੇ ਆ ਵੀ ਇਹ ਮੁੰਡਾ ਟ੍ਰੀਟਮੈਂਟ ਜਿਹੜਾ ਕਰਦਾ ਸੀ ਨਾ, ਕੋਈ ਇੰਜੈਕਸ਼ਨ ਵਗੈਰਾ ਦੀ ਡੋਜ਼ ਵੱਧ ਲਾਤੀ ਹੈ, ਇਹ ਗੱਲ ਕਰ ਰਹੇ ਆ।
ਤੁਹਾਡੇ ਪਰਿਵਾਰ ਚ ਕੌਣ ਹੈ?
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਕੀ ਕਹਿਣਾ ਚਾਹੋਗੇ?